ਮੁੰਡਿਆਂ ਨੇ ਗੁਰੂ ਘਰ ਦੇ ਵਿੱਚ ਜਿਹੜਾ ਉਹ ਸੇਵਾ ਦੇ ਉੱਤੇ ਲਾ ਦਿੱਤਾ। ਲਓ ਸਾਹਮਣੇ ਮੇਰੇ ਮਿੱਤਰੋ, ਦੌੜ ਗਿਆ ਟਰੈਕਟਰ। ਪਹਿਲਾ ਮੁਕਾਬਲਾ, ਪਹਿਲਾ ਮੁਕਾਬਲਾ ਚੱਲ ਰਿਹਾ। ਸੋਨਾਲੀਕਾ, ਸੋਨਾਲੀਕਾ ਖੇਡ ਦੇ ਮੈਦਾਨ ਦੇ ਵਿੱਚ। ਐਨ ਕਹਿੰਦੇ ਪੀਲੇ ਝੰਡੇ ਟਰਾਲੀ ਦੇ ਉੱਤੇ ਤੇ ਪੀਲੇ ਝੰਡੀ ਕਹਿੰਦੇ ਟਰੈਕਟਰ ਦੇ ਉੱਤੇ ਤੇ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ, ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ। ਲਾ ਸਾਹਮਣੇ ਮੇਰੇ ਵੀਰੋ, ਇਹ ਕਹਿੰਦੇ ਬਿੰਦਾ ਫੌਜੀ ਹੈ, ਆਹ ਕਚਨੌਰ ਦੀ ਧਰਤੀ ਦਾ ਬਿੰਦਾ ਫੌਜੀ ਇਸ ਵੇਲੇ ਆਹ ਪੀਲੇ ਝੰਡੇ ਦੇ ਨਾਲ ਕਹਿੰਦੇ ਕਰਦਾ ਹੋਇਆ ਪ੍ਰਦਰਸ਼ਨ। ਮਨਸਿੱਧਕ ਸਿੰਘ ਮਾਣ ਕਰਦਾ ਇਸ ਟਰੈਕਟਰ ਦੇ ਉੱਪਰ। ਆਹ ਕਹਿੰਦੇ ਗੋਪੀ ਡੀਜ਼ਲ ਪੰਪ ਵਾਲੇ ਦਾ ਜਾਦੂ ਫਿਰਿਆ ਹੋਇਆ।
ਓਏ ਜਾਦੂ ਫਿਰਿਆ ਹੋਇਆ, ਕਹਿੰਦੇ ਗੁਰਦਾਸਪੁਰੀਏ ਮਝੈਲਾਂ ਦੀ ਗੱਲ ਆ, ਭਿਖਾਰੀ ਵਾਲੀ ਇਹ ਗੋਰੇ ਦਾ ਕਹਿੰਦੇ ਸਪਾਂਸਰ ਕੀਤਾ ਹੋਇਆ ਟਰੈਕਟਰ ਆ, ਗੋਪੀ ਡੀਜ਼ਲ ਪੰਪ ਵਾਲੇ ਦਾ ਫਿਰਿਆ ਹੋਇਆ ਜਾਦੂ। ਓਏ ਜਾਦੂ, ਜਾਦੂ, ਜਾਦੂ। ਓਏ ਬੱਲੇ ਬੱਲੇ, ਓਏ ਮੁੰਡਾ ਕਮਾਲ ਕਰਦਾ ਜਾ ਰਿਹਾ। ਲਓ ਸਾਹਮਣੇ ਕਹਿੰਦੇ ਉਧਰ ਆ ਕਹਿੰਦੇ ਗੱਭਰੂ ਜਿਹੜਾ ਭੱਜਿਆ ਜਾ ਰਿਹਾ, ਇਹਦਾ ਝੰਡੇ ਵਾਲਾ ਪਿੰਡ ਆ। ਇਹ ਕਈ ਕਮੈਂਟਰਾਂ ਨੂੰ ਕਹਿੰਦੇ ਐਨ ਕਹਿੰਦੇ ਲਾਰੇ ਲੱਪਿਆਂ ਵਾਲੀ ਗੱਲ ਕਰ ਦਿੰਦਾ ਮੇਰੇ ਮਿੱਤਰੋ, ਪਰ ਕਹਿੰਦੇ ਅਣਖੀਲਾ ਕਹਿੰਦੇ ਹੌਸਾ ਵਧੀਆ, ਜਿਹਨੂੰ ਨਬੀ ਕਹਿੰਦੇ ਆ, ਖਿੱਚ ਖਿੱਚ ਓਏ ਗੱਭਰੂਆ। ਆਓ ਸਾਹਮਣੇ ਟਰੈਕਟਰ ਕਹਿੰਦੇ ਭੱਜੇ ਹੀ ਆਉਂਦਾ। ਓਏ ਡਾਕਰ ਜ਼ਮੀਨ ਆ ਕਰਾਲੀ ਦੇ ਲਾਗੇ ਕਰਕੇ ਐਨ ਟਾਇਰ ਜਦੋਂ ਇੱਥੇ ਆ ਗਿਆ। ਸਾਹਮਣੇ
ਆਪ
ਘੜੀ ਵੀ ਦੇਖ ਲਈਏ ਜੀ ਵੀਰੇ, ਘੜੀ ਦਿਖਾ ਦਿਓ ਪੰਚ ਸਾਹਿਬ। ਟੈਨਸ਼ਨ ਨਾ ਲਓ ਜੀ, ਕੋਈ ਗੱਲ ਨਹੀਂ, ਕੋਈ ਨਾ, ਕੋਈ ਨਾ। ਅਣਖੀਲਾ ਜੀ, ਕਿਉਂ ਟੈਨਸ਼ਨ ਲੈਤੀ ਹੈ? ਹੈਪੀ, ਕੀ ਚੱਕਰ ਹੈ ਭਾਈ? ਮੈਂ ਬੋਲਣ ਲੱਗਿਆ ਯਾਰ। ਆ ਦਿਓ ਜੀ ਕਾਪੀ ਦਿਓ। ਇਹ ਦੋ ਹੀ ਚਲਾਓ ਜੀ, ਜਿਹੜੇ ਲਾਗੇ ਉਹੀ ਲੱਗਣਗੇ। ਹਾਂ ਵੀਰੇ, ਦੋ ਹੀ ਲੱਗਣ ਟਰੈਕਟਰ। ਵੀਰੇ, ਜਿਹੜੇ ਹੱਲ ਆਉਂਦੇ ਨੇ ਰੁਕਿਓ ਇੱਕ ਮਿੰਟ, ਜਿਹੜੇ ਹੱਲ ਆਉਂਦੇ ਨੇ ਰੁਕਿਓ ਵੀਰੇ। ਆ ਜਿਹੜਾ 1 ਮਿੰਟ ਵੀਰੇ, ਘੜੀ ਵਾਲਾ ਟਾਈਮ ਦੱਸਿਓ ਕਿਹੜਾ ਗਾ। 1 ਮਿੰਟ 35 ਸੈਕਿੰਡ 90 ਮਾਈਕਰੋ ਜੀ, 1 ਮਿੰਟ 35 ਸੈਕਿੰਡ 90 ਮਾਈਕਰੋ ਦਾ ਸਮਾਂ ਲੱਗਿਆ ਮੇਰੇ ਵੀਰੋ ਖੇਡ ਦੇ ਮੈਦਾਨ। ਮੋਹਾਲੀ ਜ਼ਿਲ੍ਹੇ ਦੇ ਕਾਰ ਕੌਰ ਦੇ ਵਿੱਚ ਗੱਲਾਂ ਹੋਈਆਂ, ਪਰ ਅੱਜ 2025 ਪਿੰਡ ਕਹਿੰਦੇ ਨਿਹੋਲਕਾ ਮੇਰੇ ਵੀਰੋ, ਪਿੰਡ ਨਿਹੋਲਕਾ, ਗੱਲਾਂ ਵੱਖਰੀਆਂ। ਅੱਜ ਕਹਿੰਦੇ ਮੇਲਾ ਵੀ।
ਘੜੀਆਂ ਕਈ ਲੱਗੀਆਂ ਹੋਈਆਂ ਨੇ। ਆਓ ਸਾਹਮਣੇ ਬੱਲੇ ਬੱਲੇ ਬੱਲੇ।
ਆਓ ਸਾਵਾ ਸਾਵਾ।
ਓਏ ਹੋ ਗਈ ਕਮਾਲ।
ਘੁੰਮਣਗੇ ਰੁਮਾਲ।
ਓਏ ਕਹਿੰਦੇ ਰੁਮਾਲ ਘੁੰਮਦੇ ਜਾ ਰਹੇ ਆ, ਕਮਾਲ ਹੋਈ ਜਾਂਦੀ ਆ।
ਆ ਦੁਨੀਆ ਇਸ ਖੇਡ ਤੇ ਦਿਆਲ ਹੋਈ ਜਾਂਦੀ ਆ। ਹੈਪੀ ਕਹਿੰਦਾ ਲਾਡੀ ਸਾਵਾ ਸਾਵਾ ਦੇ ਫੈਨ ਆ, ਆਹ ਸਾਵਾ ਸਾਵਾ ਦੇ ਫੈਨ ਆ।
ਓਏ ਗੱਲਾਂ ਵੱਖਰੀਆਂ, ਟਿਕਾਣੇ ਲੱਗਣ ਵਾਲੀ ਗੱਲ ਬਣ ਜਾਂਦੀ ਆ ਖੇਡ ਦੇ ਮੈਦਾਨ ਦੇ ਵਿੱਚ। ਲਓ ਸਾਹਮਣੇ ਕਹਿੰਦੇ ਆਹ ਟਰੈਕਟਰ ਦਾ ਛੱਲੋ ਮਾਜਰਾ ਪਿੰਡ ਆ, ਜਿੱਥੋਂ ਦੇ ਗੁਰਮੀਤ ਸਰਪੰਚ ਹੋਣਾਂ ਦੀ ਕਹਿੰਦੇ ਸਿਰਾ ਗੱਲਬਾਤ ਹੈ, ਸਿਰਾ ਗੱਲਬਾਤ ਹੈ। ਉੱਥੇ ਹੀ ਕਹਿੰਦੇ ਗੁਰਿੰਦਰ ਸਿੰਘ ਪੁੱਜਿਆ ਹੋਇਆ। ਉਹ ਮੋਗੇ ਵਾਲੇ ਹੈਪੀ, ਦੇਖ ਨਜ਼ਾਰਾ ਖੇਡ ਦੇ ਮੈਦਾਨ ਦੇ ਵਿੱਚ। ਹਫਸਾਬਾਦੀਆ ਨਵੀਂ ਨਾਲ ਕਹਿੰਦੇ ਜੋਨਾ ਆਨੰਦਪੁਰੀਆ, ਓਏ ਨਾਲ ਕਹਿੰਦੇ ਹਰਸ ਹੋਣੀਂ ਮਾਣ ਕਰਦੇ ਨੇ ਜੱਗਿਆ।
ਆ ਅਰਸ ਹਾਸ ਮਾਣ ਕਰਦਾ ਮੇਰੇ ਵੀਰੋ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਆ ਬਿੰਦਾ ਫੌਜੀ ਆਉਂਦਾ, ਕਤਲੌਰ ਦੀ ਧਰਤੀ ਦਾ, ਛੱਲੋ ਮਾਜਰੇ ਵਾਲਾ। ਸੋਨਾਲੀਕਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਕਰਦਾ ਹੋਇਆ ਕਮਾਲ, ਲੱਗਦਾ ਜ਼ੋਰ। ਆ ਬੱਲੇ ਬੱਲੇ।
ਓਏ ਸਾਵਾ ਸਾਵਾ, ਕਮਾਲ ਕਮਾਲ ਕਮਾਲ। ਓਏ ਬਿੰਦਾ ਆ ਰਿਹਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਉਹ ਕਹਿੰਦੇ ਗੁਰਿੰਦਰ ਹੋਣਾਂ ਦਾ ਆਹ ਟਰੈਕਟਰ ਕਹਿੰਦੇ ਕਮਾਲ ਕਰਦਾ ਜਾ ਰਿਹਾ। ਓਏ ਆਉਂਦਾ ਸਾਹਮਣੇ ਸੂਕਦਾ ਏ ਅੱਪ। ਅਗਲਾ ਟਰੈਕਟਰ ਗਰਾਊਂਡ ਦੇ ਵਿੱਚ ਆ ਜਾਓ। ਇਹਦਾ ਸਮਾਂ ਨੋਟ ਕਰੋ ਜੀ ਲਿਖਣ ਵਾਲੇ ਵੀਰ, 1 ਮਿੰਟ 34 ਸੈਕਿੰਡ 50 ਮਾਈਕਰੋ ਮੇਰੇ ਮਿੱਤਰੋ, 1:34:50 ਦਾ ਸਮਾਂ ਲੱਗਿਆ।
ਲੈ ਮਿੱਤਰੋ, 1:34 50 ਦਾ ਸਮਾਂ ਲੱਗਿਆ ਹੈਗਾ ਸੋਨਾਲੀਕਾ ਚਮਕੌਰ ਸਾਹਿਬ ਵਾਲਿਆਂ ਦਾ, ਸੱਲੋ ਮਾਜਰੇ ਵਾਲੇ ਦਾ।
ਕਹਿੰਦੇ ਮੈਟਾਂ ਟੁੱਟਦੀਆਂ ਜਾਣੀਆਂ ਨੇ। ਮੈਨੂੰ ਤਾਂ ਲੱਗਦਾ ਵੀ ਅੱਜ ਡਾਕਰ ਜ਼ਮੀਨ ਇੰਜ ਬਣੀ।
ਉਹ ਫਾਰਮ ਟਰੈਕ 60।
ਆਓ ਕਹਿੰਦੇ 45 ਟਰੈਕਟਰ, ਕਹਿੰਦੇ ਫਾਰਮ ਟਰੱਕ ਕਹਿੰਦੇ ਆ, ਹੀਰਾ ਟਾਂਡਾ ਮਾਨ ਕਰਦਾ। ਆਹ ਟਰੈਕਟਰ ਕਹਿੰਦੇ ਫਰੀਦਾਬਾਦ ਦੇ ਵਿੱਚ ਤਿਆਰ ਕੀਤਾ ਜਾਂਦਾ। ਓਏ ਆਹ ਟਰੈਕਟਰ ਦੀ ਦਾਤ ਦੇਣੀ ਬਣਦੀ ਆ, ਤਿੰਨ ਸਿਲੰਡਰਾਂ ਦੇ ਵਿੱਚ। ਕਹਿੰਦੇ ਦੇਖੋ ਕਮਾਲ ਕਰਦਾ ਜਾ ਰਿਹਾ ਮੇਰੇ ਵੀਰੋ, ਓਏ ਕਮਾਲ ਕਰਦਾ ਜਾ ਰਿਹਾ ਕਿ ਕਮਾਲ ਹੋਈ ਜਾਂਦੀ ਹੈ। ਓ ਦੁਨੀਆ ਇਸ ਖੇਡ ਤੇ ਦਿਆਲ ਹੋਈ ਜਾਂਦੀ ਹੈ, ਦਿਆਲ ਹੋਈ ਜਾਂਦੀ ਹੈ ਮੇਰੇ ਮਿੱਤਰੋ। ਕਹਿੰਦੇ ਗੱਲਾਂ ਵੱਖਰੀਆਂ ਨੇ, ਗੱਲਾਂ ਵੱਖਰੀਆਂ। ਪਰ ਦੂਜੇ ਬੰਨੇ ਦੇਖੀਏ, ਐਨ ਇੱਕ ਗੇੜਾ ਸੁਖਾਲਾ ਦੇਤਾ, ਦੂਜਾ ਗੇੜਾ ਐਨ ਹੁਣ ਬਰੋਲਾ ਬਾਨਾ। ਲਾ ਦੇ ਓਏ ਉੱਡਣਾ ਗੇਰ, ਲਾ ਦੇ ਓਏ ਉੱਡਣਾ ਗੇਰ।
ਆਓ ਸਾਹਮਣੇ ਕਹਿੰਦੇ ਮੇਰੇ ਵੀਰੋ, ਇਸ ਵੇਲੇ ਕਹਿੰਦੇ ਆਓ ਕਹਿੰਦੇ ਮੁੰਡਾ ਹੁਣ ਉੱਡਣਾ ਗੇਅਰ ਲਾਊਗਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਲਓ ਗੱਭਰੂ ਕਹਿੰਦੇ ਕਰਦਾ ਹੋਇਆ ਕਮਾਲ। ਆਹ ਦੇਖੋ ਕਹਿੰਦੇ ਸਿੰਮਾ ਗਿੱਲ
ਦੇ ਨਾਲ ਭੱਜਿਆ ਆ ਰਿਹਾ ਮੇਰੇ ਮਿੱਤਰੋ।
ਆਓ ਸਾਹਮਣੇ।
ਇਹਦੇ ਟਾਂਡੂ ਦੇ ਜਾਟੂ ਨਾਲ ਭੱਜੇ ਹੀ ਆ ਰਿਹਾ। ਲਓ ਸਾਹਮਣੇ ਆ ਗਿਆ ਮੇਰੇ ਵੀਰੋ, ਏ ਅੱਪ।
ਆਓ ਭੱਜਿਆ ਏ ਅਪ।
ਲਿਖ ਲਓ ਜੀ 1 ਮਿੰਟ ਲਈਏ ਮੇਰੇ ਵੀਰੋ, ਜਾਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਦਾ ਕਹਿੰਦੇ ਇਲਾਕਾ ਕਹਿ ਲਈਏ, ਉਸ ਇਲਾਕੇ ਚੋਂ ਪੁੱਜਿਆ, ਮਾਝੇ ਦਾ ਏਰੀਆ, ਗੁਰਦਾਸਪੁਰ ਦੇ ਏਰੀਏ ਚੋਂ ਪੁੱਜਿਆ ਹੋਇਆ ਟਰੈਕਟਰ ਖੇਡ ਦੇ ਮੈਦਾਨ ਦੇ ਵਿੱਚ। ਉਹ ਜਗਰੂਪ ਲੱਖੋਵਾਲੀਆ ਆਹ ਟਰੈਕਟਰ ਨੂੰ ਸੰਪਾਸਰ ਕਰਦਾ, ਪਰ ਪਾਇਲਟ ਕਹਿੰਦੇ ਗੋਪੀ ਕਾਲੇ ਅਫਗਾਨੇ ਪਿੰਡ ਵਾਲਾ, ਗੋਪੀ ਕਾਲੇ ਅਫਗਾਨੇ ਪਿੰਡ ਵਾਲਾ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਮੇਰੇ ਵੀਰੋ ਪ੍ਰਦਰਸ਼ਨ ਕਰ ਰਿਹਾ ਹੈ, ਪ੍ਰਦਰਸ਼ਨ ਕਰ ਰਿਹਾ ਵੀ ਜੱਗਿਆ ਦੇਖ ਨਜ਼ਾਰਾ ਸਾਹਮਣੇ।
ਲਾ ਸਾਹਮਣੇ ਕਹਿੰਦੇ ਗੋਪੀ ਮੇਰੇ ਵੀਰੋ ਕਾਲੇ ਅਫਗਾਨੇ ਪਿੰਡ ਵਾਲਾ, ਲੱਖੋਵਾਲ ਪਿੰਡ ਹੈ। ਆਹ ਕਹਿੰਦੇ ਜਗਰੂਪ ਮਾਨ ਕਰਦਾ ਮੇਰੇ ਵੀਰੋ ਲੱਖੋ ਵਾਲੀਆ। ਆਹ ਕਹਿੰਦੇ ਗੋਪੀ ਆਉਂਦਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ। ਕਹਿੰਦੇ ਆਹ ਲੱਗਦਾ ਜ਼ੋਰ ਮੇਰੇ ਵੀਰੋ ਕਿ ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ ਬਈ, ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ ਬਈ। ਲਾ ਗੋਪੀ ਕਹਿੰਦੇ ਕਾਲੇ ਅਫਗਾਨੇ ਪਿੰਡ ਵਾਲਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ। ਆਹ ਮੁੰਡਾ ਕਹਿੰਦੇ ਕਰ ਗਿਆ ਕਮਾਲ। ਖਿੱਚੋ ਮੁੰਡਿਆ, ਖਿੱਚਣਾ ਪੈਣਾ ਗੋਪੀਆ, ਉਹ ਗੱਲ ਬਣਾਉਣੀ ਪੈਣੀ ਆ।
ਆਏ ਗੱਲ ਬਣਾਉਣੀ ਪੈਣੀ ਆ, ਗੱਲ ਬਣਾਉਣੀ ਪੈਣੀ ਆ ਮੇਰੇ ਮਿੱਤਰੋ। ਲਓ ਸਾਹਮਣੇ ਟਰੈਕਟਰ ਵੱਧੀ ਜਾ ਰਿਹਾ, ਓਏ ਟਰੈਕਟਰ ਵੱਧੀ ਜਾ ਰਿਹਾ। ਲਓ ਸਾਹਮਣੇ ਕਹਿੰਦੇ ਇਸ ਵੇਲੇ ਅਰਜਨ ਦੇ ਨਾਲ ਕਮਾਲ ਕਰਦਾ ਜਾ ਰਿਹਾ। ਅਰਜਨ ਕਹਿੰਦੇ ਮਹਿੰਦਰਾ ਵਾਲਿਆਂ ਦਾ ਕਹਿੰਦੇ ਟੌਪ ਕਲਾਸ ਦਾ ਟਰੈਕਟਰ ਬਣਾਇਆ ਮੇਰੇ ਵੀਰੋ। ਜਿੱਦਣੇ ਦਾ ਅਰਜਨ ਆਇਆ ਐਨ ਸਰਦਾਰੀਆਂ ਬੱਧੀਆਂ ਪਈਆਂ ਨੇ ਕਿ ਇੱਕ ਅਰਜਨ ਵੈਲੀ ਯਾਰਾ ਜ਼ੋਰ ਦਾ ਜਹਾਜ਼, ਓਏ ਗੱਲਾਂ ਮੈਚ ਕਰਾਵੇ ਭਾਗਾਂ।
ਆਹ ਭਾਗਾਂ ਵਾਲਾ ਸਵਰਾਜ ਗੱਲਾਂ ਮੈਚ ਤੇ ਕਰਾਵੇ, ਭਾਗਾਂ ਵਾਲਾ ਸਵਰਾਜ। ਆਹ ਵੇਖੋ ਸਾਹਮਣੇ ਮੈਦਾਨ ਦੇ ਵਿੱਚ ਐਨ ਕਹਿੰਦੇ ਹੋ ਗਈ ਕਮਾਲ। ਖਿੱਚੋ ਮੁੰਡਿਆ, ਹੰਦੇ ਬਿਲਕੁਲ ਲਾਗੇ ਨੇ।
ਓਏ ਹੰਦੇ ਬਿਲਕੁਲ ਲਾਗੇ ਨੇ। ਨਿਓਲਕੇ ਵਾਲੇ ਜਗਦੀਪ ਸਿਆਂ ਮੇਲੇ ਦੀ ਵੱਡੀ ਮੁਬਾਰਕਬਾਦ ਹੈ। ਐਨ ਪ੍ਰਬੰਧਾਂ ਪੱਖੋਂ ਕੰਮ ਕੈੜਾ। ਆਓ ਖਿੱਚ ਖਿੱਚ ਏ ਅੱਪ। ਆਓ ਜਿਉਂਦੇ ਵਸਦੇ ਰਹੋ। ਇਹਦਾ ਸਮਾਂ ਜੀ ਜਿਹੜਾ 1 ਮਿੰਟ 43 ਸੈਕਿੰਡ 35 ਮਾਈਕਰੋ ਮੇਰੇ ਵੀਰੋ, 1:43.35 ਦਾ ਸਮਾਂ ਲੱਗਿਆ। ਇਹ ਕਹਿੰਦੇ
ਹੈਲੋ, ਉਹ ਮੈਨੂੰ ਲੱਗਦਾ ਆਪਾਂ ਨੂੰ ਦੂਆ ਵੀ ਉਹਦੇ ਤੇ
ਤੇਜਵੀਰ ਨੰਬਰਦਾਰ, ਮਨਜੋਤ ਸਿੱਧੂ, ਇਹ ਵੀ ਜਿਹੜੇ ਵੀਰ ਤਿਆਰ ਰਹਿਣਗੇ।
ਨਹੀਂ ਨਹੀਂ, ਇੱਕ ਹੋਰ ਆ ਤੇ। ਹਾਂ।
ਠੀਕ ਹੈ ਜੀ। ਲਓ ਕਹਿੰਦੇ ਆਹ ਮੁੰਡੇ ਦਾ ਟਰੈਕਟਰ ਸਟੰਟਾਂ ਦੇ ਵਿੱਚ ਵੀ ਨਾਂ, ਇਹ ਜਗਦੀਪ ਸਿੰਘ ਨਹੋਲ ਉਵੇਂ ਕਰਦਾ ਕਮਾਲ ਯਾਰੋ। 855। ਲਓ ਸਾਹਮਣੇ ਕਹਿੰਦੇ ਇਸ ਵੇਲੇ ਬੜੀ ਕਹਿੰਦੇ ਲੋਡ ਦੇ ਵਿੱਚ ਲੱਗ ਰਹੀ ਹੈ ਟਰਾਲੀ, ਪਰ ਝਾਕਰ ਜ਼ਮੀਨ ਦੀਆਂ ਗੱਲਾਂ ਵੱਖਰੀਆਂ ਨੇ, ਝਾਕਰ ਜ਼ਮੀਨ ਦੀਆਂ ਗੱਲਾਂ ਵੱਖਰੀਆਂ ਨੇ। ਉਧਰ ਕਹਿੰਦੇ ਆਓ ਸਾਹਮਣੇ, ਚੱਲ ਓਏ ਗੱਭਰੂਆ, ਕਮਾਲ ਹੋਈ ਪਈ ਹੈ। ਹੁਣ ਕਹਿੰਦੇ ਥੋੜਾ ਜਿਹਾ ਟਰੈਕਟਰ ਗਤੀ ਦੇ ਵਿੱਚ ਦੌੜੇਗਾ। ਵੀਰਾਂ ਜੀ, ਬਿਨਾਂ ਕਿਸੇ ਦੇਰੀ ਤੋਂ।
ਓਏ ਮਨਰੀਤ, ਸਾਈਡ ਤੇ ਹੋ ਜੀ। ਇੱਧਰ ਵੜੂਗਾ ਕਿ ਟਰੈਕਟਰ?
ਲਾ ਅੱਪ। ਇਹਦਾ ਸਮਾਂ ਲੱਗਿਆ ਜੀ 2 ਮਿੰਟ 14 ਸੈਕਿੰਡ 85। ਟਾਈਮ ਲਾਇਆ ਭਾਈ ਕਿਸੇ ਨੇ? ਨਵੀਂ ਦਾ ਲਾਇਆ? ਠੀਕ ਹੈ ਵੀਰੇ, ਜਿਹੜੇ
ਉਹ ਵੀ ਮਿੱਤਰੋ, ਪਿੰਡ ਨਿਹੌਲਕਾ ਮੋਹਾਲੀ ਦੀ ਡਿਸਟ੍ਰਿਕਟ 'ਚ ਪਹਿਲਾ ਕਹਿ ਦਈਏ ਟਰੈਕਟਰ ਜਿਹੜਾ ਚੱਲਣ ਲੱਗਿਆ ਸ੍ਰੀ ਚਮਕੌਰ ਸਾਹਿਬ। ਕਹਿ ਦਈਏ ਵੀ 811 ਸ੍ਰੀ ਚਮਕੌਰ ਸਾਹਿਬ ਵਾਲਿਆਂ ਦਾ ਪੀਲਾ ਝੰਡਾ ਸੋਨਾਲੀਕਾ ਚੱਲਣ ਲੱਗਿਆ ਪਿੰਡ ਨਿਹੌਲਕਾ, ਜ਼ਿਲ੍ਹਾ ਮੋਹਾਲੀ 'ਚ। ਪਹਿਲਾ ਰਾਊਂਡ ਕਹਿ ਦਈਏ ਚਮਕੌਰ ਸਾਹਿਬ ਵਾਲਿਆਂ ਦਾ ਆ ਗਿਆ ਪਿੰਡ ਨਿਹੌਲਕਾ, ਜ਼ਿਲ੍ਹਾ ਮੋਹਾਲੀ ਦੇ ਵਿੱਚ। ਟੂਰਨਾਮੈਂਟ ਜਿਹੜੇ ਚੱਲ ਰਿਹਾ ਅੱਜ ਪਹਿਲਾ ਮੈਚ ਆ ਜਿਹੜਾ
ਮੁਕਾਬਲਾ ਇਸ ਵੇਲੇ ਜਿਹੜਾ ਮੈਦਾਨ ਦੇ ਵਿੱਚ ਸ਼ੁਰੂ ਹੋਣ।
ਆਹ ਪਾਇਲਟ ਨੂੰ ਕੌਣ ਨਹੀਂ ਜਾਣਦਾ ਮੇਰੇ ਵੀਰੋ, ਕੌਣ ਨਹੀਂ ਜਾਣਦਾ? ਕਮਾਲ ਹੋਈ ਪਈ ਆ ਡਾਇਮੰਡ ਗਰੁੱਪ ਵਾਲਿਆਂ ਦਾ। ਇਸ ਵੇਲੇ ਕਹਿੰਦੇ ਆਹ ਟਰੈਕਟਰ ਮੇਰੇ ਵੀਰੋ, ਆਹ ਹੀਰਾ ਹਾਲੀਆ ਮਾਣ ਕਰਦਾ, ਹੀਰਾ ਟਾਂਡਾ ਮਾਣ ਕਰਦਾ ਮੇਰੇ ਵੀਰੋ, ਬਾਬਾ ਓਡਰੇ ਵਾਲਾ ਮਾਣ ਕਰਦਾ, ਜਲੋਟਾ ਸਾਹਿਬ ਦੀ ਸਾਰੀ ਟੀਮ ਓਏ ਵੱਡਾ ਮਾਣ ਕਰਦੀ ਆ ਓਏ ਜੱਗਿਆ।
ਵੱਡਾ ਮਾਣ ਕਰਦੇ ਆ। ਓਡਰੇ ਪਿੰਡ ਵਾਲਾ ਕਹਿੰਦੇ ਬਾਬਾ ਮੇਰੇ ਵੀਰੋ, ਆਹ ਦੇਖੋ ਖੇਡ ਮੈਦਾਨ ਦੇ ਵਿੱਚ ਬਾਬਾ, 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 ਖਿੱਚ ਬਾਬਿਆ, ਖਿੱਚਣਾ ਪੈਣਾ, ਗੱਲ ਬਣਾਉਣੀ ਪੈਣੀ ਆ। ਆਹ ਦੇਖੋ ਸਾਹਮਣੇ ਮੈਦਾਨ ਦੇ ਵਿੱਚ ਐਨ ਕਹਿੰਦੇ ਮੁੰਡਾ ਕਰਦਾ ਹੋਇਆ ਕਮਾਲ। ਆਹ ਵੇਖ ਲਓ ਸਾਹਮਣੇ।
ਖੇਡ ਜਿੰਨਾ ਚਿਰ ਰਿਆਜ਼ ਨਹੀਂ ਹੈਗਾ, ਸੁਰਾਂ ਦੇ ਨਾਲ ਨਹੀਂ ਖੇਡਣਾ ਚਾਹੀਦਾ। ਪਰ ਦੂਜੇ ਪਾਸੇ ਆਹ ਕਹਿੰਦੇ ਬਾਬਾ ਓਡਰੇ ਵਾਲਾ ਆ ਰਿਹਾ, ਗੇਰ ਨਹੀਂ ਪੈ ਰਿਹਾ ਕਹਿੰਦੇ ਗੇਅਰ ਦੀ ਦਿੱਕਤ ਆ, ਇਹ ਗੇਅਰ ਦੀ ਪ੍ਰੋਬਲਮ ਜਿਹੜੀ ਇਹ ਸਾਰੇ ਗੇੜੇ ਦੇ ਵਿੱਚ ਮੈਂ ਦੇਖਦਾ ਜਾ ਰਿਹਾ। ਨੇਲਤੇ ਦੇ ਸਾਹਮਣੇ ਕੱਪਾਂ ਦੇ ਕੋਲੇ ਕੌਣ ਆਉਂਦਾ ਓਏ? ਉਹ ਜੱਗੇ, ਕੱਪਾਂ ਦੇ ਕੋਲੇ ਕੌਣ ਆਉਂਦਾ? ਕੁਰਸੀ ਦੇ ਉੱਤੇ ਬੈਠ ਗਿਆ ਗੱਭਰੂ।
ਆ ਬੈਠ ਗਿਆ ਕਹਿੰਦੇ ਮੇਲਿਆਂ ਦੀ ਸ਼ਾਨ ਆ ਸਾਡਾ ਵੀਰ ਮੇਰੇ ਵੀਰੋ।
ਉਹ ਮੇਲਿਆਂ ਦੀ ਸ਼ਾਨ ਆ ਕਹਿੰਦੇ ਰਾਜਾ USA, Sikandar USA, ਨਾਲ ਜੋਤਾ USA, Rahul USA ਤੇ ਅਮਰਤ USA, ਸਾਰੇ ਭਰਾ ਉਹ ਅਮਰੀਕਾ ਤੋਂ ਲਾਈਵ ਜੁੜੇ ਹੋਏ ਨੇ ਅੱਜ ਦੇ ਇਸ ਟੂਰਨਾਮੈਂਟ ਦੇ ਨਾਲ, ਅਮਰੀਕਾ ਤੋਂ ਲਾਈਵ ਜੁੜੇ ਹੋਏ ਨੇ। ਉਧਰ ਕਹਿੰਦੇ ਜੱਗਿਆ ਬਾਬਾ ਆ ਰਿਹਾ, ਬਾਬਾ ਬਾਬਾ।
ਆ ਬਾਬਾ ਆ ਗਿਆ, ਬਾਬਾ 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 ਏ ਅਪ।
ਆਏ ਹਾਏ ਹਾਏ, ਆ ਐਕਟੀਵਿਟੀ ਨਹੀਂ ਕਰਨੀ, ਜੇ ਸਿੱਧਾ ਲੰਘਦਾ ਕੱਢ ਦਿਓ, ਅੰਦਰ ਜਾਣ ਦੀ ਕੋਸ਼ਿਸ਼ ਨਾ ਕਰੇ। ਟਾਈਮ ਤਾਂ ਚੱਲੀ ਜਾਣ ਦਿਓ ਜੀ, ਹਲੇ ਟਾਈਮ ਨਹੀਂ ਆਪਾਂ ਰੋਕਣਾ। ਹਾਂ, ਟਾਈਮ ਚੱਲੀ ਜਾ ਰਿਹਾ। ਖਿੱਚ ਖਿੱਚ ਓਏ ਗੱਭਰੂਆ, ਖਿੱਚ ਲਾ ਖਿੱਚ ਲਾ, ਅੰਦਰ ਨੂੰ ਹੀ ਆ ਗਿਆ ਜੱਗਿਆ ਟਰੈਕਟਰ, ਅੰਦਰ ਨੂੰ ਆ ਗਿਆ ਓਏ। ਐਨ ਕਹਿੰਦੇ ਟਾਈਮ ਬੰਦ ਹੋ ਗਿਆ ਜਦੋਂ ਕਹਿੰਦੇ ਆ ਡਾਲ ਦੇ ਉੱਤੇ।